ਹਾਂਜੀ ਮਿੱਤਰੋ, ਭਾਈ ਰੂਪੇ ਖੜੇ ਆਂਗੇ ਰੂਪਾ ਐਗਰੋ ਵਰਕਸ ਦੇ ਨਾ, ਤੇ ਇੱਥੇ ਪਹਿਲਾਂ ਤਾਂ ਨਾਟ ਗਿਆਰਾਂ ਤਿਆਰ ਹੁੰਦੇ ਤੇ ਆਪਾਂ ਹੁਣ ਤੁਹਾਨੂੰ ਸਾਰੇ ਟਰੈਕਟਰ ਵਿਖਾਵਾਂਗੇ ਜਿੰਨੇ ਵੀ ਟਰੈਕਟਰ ਇੱਥੇ ਰੈਡੀ ਹੁੰਦੇ ਆ ਨਾ। ਤੇ ਚਾਰ ਪੰਜ ਟਰੈਕਟਰ ਹੋਰ ਪਹੁੰਚੇ ਨੇ, ਰੈਡੀ ਹੋ ਚੁੱਕੇ ਨੇ, ਤੇ ਆਪਾਂ ਤੁਹਾਨੂੰ ਦਿਖਾਵਾਂ। ਜਿਵੇਂ ਆਹ ਉਨਾਹਠ ਗਿਆਰਾਂ ਸੀ ਨਾ, ਤੇ ਉਨਾਹਠ ਗਿਆਰਾਂ ਦੀਆਂ ਹੋਰ ਵੀ ਲਾਈਨਾਂ ਲੱਗੀਆਂ ਪਈਆਂ ਨੇ ਤੇ ਹੋਰ ਟਰੈਕਟਰ ਆਈ ਜਾਂਦੇ ਤੇ ਜਾਈ ਜਾਂਦੇ ਰੰਗ ਦਾ। ਤੇ ਹੁਣ ਵੀਰਾਂ ਨੇ ਰੰਗ ਦਾ ਕੰਮ ਵੀ ਆਪ ਤੋਰ ਲਿਆ ਤੇ ਆਪ ਹੀ ਇੱਥੇ ਰੰਗ ਕਰਦਾ। ਪਹਿਲਾਂ ਹੋਰ ਕਰਦੇ ਸੀ ਰੰਗ ਤੇ ਹੁਣ ਇਹ ਆਪ ਹੀ ਰੰਗ ਕਰਦੇ ਸਾਰਾ ਰੰਗ ਪੇਂਟ ਟਰੈਕਟਰ। ਤੇ ਪਹਿਲਾਂ ਮੋਡੀਫਿਕੇਸ਼ਨ ਦਾ ਕੰਮ ਸਾਰਾ ਆਪ ਕਰਦੇ ਨੇ, A to Z ਕੱਲੀ ਕੱਲੀ ਇੰਜਨ ਗੇਅਰ ਤੋਂ ਲੈ ਕੇ ਨਾ ਸਾਰਾ ਕੰਮ ਠੀਕ ਆ।
ਸਾਰਾ A to Z ਕੰਮ।
ਤੇ ਅੱਜ ਆਪਣੇ ਨਾਲ ਤੇਜੂ ਰਹੂ ਵੀਡੀਓ ਦੇ ਵਿੱਚ। ਤੇ ਹੁਣ ਉਨਾਹਠ ਗਿਆਰਾਂ ਅਰਜਨ ਖੜਾ, ਫੋਰਡ ਸੱਤੀ ਸੌ ਤੇ ਮਹਿੰਦਰਾ ਖੜਾ। ਉਧਰ ਨੂੰ ਮਾੜੀ ਲੁੱਕ ਚੈੱਕ ਕਰੋ, ਜਿਵੇਂ ਉਨਾਹਠ ਗਿਆਰਾਂ ਅਰਜਨ, ਫੋਰਡ ਸੱਤੀ ਸੌ ਤੇ ਮਹਿੰਦਰਾ ਪੰਜ ਸੌ ਪਚੱਤਰ। ਤੇ ਇਹ ਟਰੈਕਟਰਾਂ ਦੀ ਮੋਡੀਫਿਕੇਸ਼ਨ ਹੋਈ ਹੈ, ਇੱਥੋਂ ਹੀ ਹੋਈ ਹੈ ਭਾਈ ਰੂਪਿਓ। ਤੇ ਜੇ ਆਪਾਂ ਗੱਲ ਕਰੀਏ ਤਾਂ ਉਨਾਹਠ ਗਿਆਰਾਂ ਦੀ ਨਾ ਤੇਜੂ?
ਹਾਂਜੀ ਬਈ।
ਤੇ ਇਹਦਾ ਵਰਕ ਤਾਂ ਸਾਰਾ ਆਪ ਹੀ ਕੀਤਾ ਨਾ ਆਪਾਂ ਨੇ, ਇਹਦਾ ਦੱਸਣ ਦੀ ਲੋੜ ਹੀ ਨਹੀਂ ਹੈਗੀ ਨਾ।
ਸਾਰਾ A to Z, ਇਹ ਤਾਂ ਲੋੜ ਹੀ ਨਹੀਂ।
ਇਹਦਾ ਵੀਡੀਓ ਦੇ ਵਿੱਚ ਕਈ ਵਾਰੀ ਆ ਗਿਆ ਟਰੈਕਟਰ, ਤੇ ਕਈ ਟਰੈਕਟਰ ਵੀ ਫੋਰ ਬਾਈ ਫੋਰ ਹੋ ਚੁੱਕੇ ਨੇ ਇਹ ਉਨਾਹਠ ਗਿਆਰਾਂ ਨਾ।
ਹਾਂ
ਤੇ ਹੁਣ ਗੱਲ ਕਰਦੇ ਆ ਇੱਧਰਲੀ ਸਾਈਡ ਤੇ ਅਰਜਨ ਦੀ।
ਹਾਂ ਹਾਂ, ਇਹ ਨਵਾਂ ਲਿਆਂਦਾ, ਚੌਵੀ ਮਾਡਲ ਆ, ਪੱਚੀ।
ਇਹ ਨਵਾਂ ਲਿਆਂਦਾ? ਇਹ ਨਵਾਂ ਲਿਆਂਦਾ, ਠੀਕ ਆ। ਪੱਚੀ ਮਾਡਲ ਆ, ਪੱਚੀ ਮਾਡਲ ਆ। ਲੈ ਮਿੱਤਰੋ, ਅਰਜਨ ਦੀ ਲੁੱਕ ਚੈੱਕ ਕਰੋ, ਛੇ ਸੌ ਪੰਜ ਦੀ ਸੈਂਟਰ ਗੇਅਰ ਦੀ ਨਾ।
ਹਾਂਜੀ,
ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਨਵਾਂ ਕਿ ਪੁਰਾਣਾ ਟਰੈਕਟਰ। ਬਾਕੀ ਆਪਾਂ ਤੁਹਾਨੂੰ ਮਾਡਲ ਬਾਅਦ ਦੇ ਵਿੱਚ ਦੱਸਾਂਗੇ। ਤੇ ਉਧਰੋਂ ਮਹਿੰਦਰਾ ਖੜਾ ਪੰਜ ਸੌ ਪਚੱਤਰ, ਤੇ ਉਹਦਾ ਵੀ ਤੁਸੀਂ ਮਾਡਲ ਰੇਟ ਦੱਸਿਓ ਵੀ ਕੀ ਹੈ ਨਾ ਰਹੂਗਾ। ਟਰੈਕਟਰ ਦੇਖੋ ਯਾਰ, ਪਹਿਲਾਂ ਤਾਂ ਤੁਸੀਂ ਲੁੱਕ ਚੈੱਕ ਕਰੋ, ਐਂ ਲੱਗਦਾ ਵੀ ਜਮਾਂ ਨਵਾਂ ਟਰੈਕਟਰ ਹੁੰਦਾ, ਪੱਚੀ ਮਾਡਲ। ਤੇ ਆਹ ਫੋਰਡ ਸੱਤੀ ਸੌ ਆ ਗਿਆ ਤੇ ਆਹ ਆ ਗਿਆ ਪੰਜ ਸੌ ਪਚੱਤਰ। ਲਓ ਜੀ, ਇਹਦੀ ਲੁੱਕ ਚੈੱਕ ਕਰੋ ਤੁਸੀਂ ਵੀ। ਇਹ ਮਾਡਲ ਵੀ ਦੱਸੋ, ਆਪਾਂ ਤੁਹਾਨੂੰ ਬਾਅਦ ਚ ਵੀਡੀਓ ਦੇ ਵਿੱਚ ਦੱਸਾਂ ਵੀ ਕਿਹੜਾ ਮਾਡਲ ਆਗਾ। ਤੇ ਇਹ ਤੇਜੂ ਨੇ ਪੇਂਟ ਕੀਤਾ ਟਰੈਕਟਰ। ਤੇ ਬਾਕੀ ਆਪਾਂ ਟਰੈਕਟਰਾਂ ਬਾਰੇ ਤੇਜੂ ਤੋਂ ਜਾਣਕਾਰੀ ਲੈਂਦੇ ਆ। ਤੇ ਤੇਜੂ ਫਿਰ ਆਹ ਦੱਸ ਵੀ ਕਿਹੜਾ ਮਾਡਲ ਆ ਟਰੈਕਟਰ ਹੁਣ?
ਇਹ ਬਈ ਅੱਠ ਮਾਡਲ ਆ।
ਅੱਠ ਮਾਡਲ ਆ ਇਹ?
ਹਾਂ ਬਈ।
ਲੱਗਦਾ ਤਾਂ ਹੈ ਨਹੀਂ ਨਾ।
ਹਾਂ।
ਠੀਕ ਆ। ਤੇ ਫਿਰ ਇਹਦਾ ਕੰਮ ਕੀ ਕੀ ਕੀਤਾ ਹੁਣ?
ਇਹਦੇ ਇੱਕ ਤਾਂ ਪਲੇਟਫਾਰਮ ਲਾਇਆ ਸਾ।
ਠੀਕ ਆ, ਆਹ ਪਲੇਟਫਾਰਮ ਜੇ ਨਾਟ ਗਿਆਰਾਂ ਦੇ ਲੱਗਦਾ ਇਹ।
ਹਾਂ, ਬਾਕੀ ਆ ਘੋੜਾ ਬੰਪਰ ਹੋਇਆ ਤੇ ਬਾਕੀ ਪੇਂਟ ਵਾ ਸਾਰਾ।
ਠੀਕ ਆ। ਆ ਓਕੇ, ਠੀਕ ਆ। ਲੈ ਮਿੱਤਰੋ, ਪੇਂਟ ਦੀ ਜਿਹੜੀ ਕੁਆਲਿਟੀ ਆ ਤੁਸੀਂ ਉਹ ਚੈੱਕ ਕਰ ਸਕਦੇ ਹੋ। ਮੈਨੂੰ ਲੱਗਦਾ ਪਹਿਲਾ ਅਰਜਨ ਹੈ ਨਾ ਆਪਣੇ ਕੋਲੇ, ਹਨਾ?
ਪਹਿਲਾ ਅਰਜਨ।
ਪਹਿਲਾਂ ਨਾਟ ਗਿਆਰਾਂ ਤਾਂ ਬਹੁਤ ਲਾਂਘੇ, ਮਤਲਬ ਵੀਹ ਪੱਚੀ ਲਾਂਘੇ ਹੋਣਗੇ ਨਾ।
ਹਾਂ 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 ਹਾਂ, ਇੰਨੇ ਹੋ ਗਏ ਹੋਣਗੇ ਪੇਂਟ।
ਤੇ ਆਹ ਜਿਹੜਾ ਅਰਜਨ ਆ, ਇਹ ਪਹਿਲਾ ਟਰੈਕਟਰ ਹੈਗਾ ਮਿੱਤਰੋ, ਤੁਸੀਂ ਕੁਆਲਿਟੀ ਚੈੱਕ ਕਰੋ। ਫਿਰ ਇਹਦੇ ਰੰਗ ਕਿਹੜਾ ਵਰਤਿਆ ਗਿਆ ਤੇਜੂ?
ਟੂ ਕੇ ਵਰਤਿਆ ਬਈ ਸਾਰਾ ਰੰਗ।
ਠੀਕ ਹੈ, ਟੂ ਕੇ ਦਾ।
ਹਾਂਜੀ ਬਈ।
ਠੀਕ ਹੈ। ਇਹਦੇ ਵੀ ਕੋਈ ਸ਼ੇਡ ਆਉਂਦੇ ਕਿ ਕਿਵੇਂ, ਕੀ ਗੱਲਬਾਤ ਹੁੰਦੀ ਆ?
ਓਰੀਜਨਲ ਸ਼ੇਡ ਜਮਾ, ਹਾਂ ਸ਼ੇਡ।
ਜਮਾਂ ਓਰੀਜਨਲ ਸ਼ੇਡ ਕੰਪਨੀ ਵਾਲਾ।
ਹਾਂ, ਜਿਹੜਾ ਇਹ ਪਹਿਲਾ ਰੰਗ ਆਉਂਦਾ ਸੀਗਾ ਅੱਠ ਮਾਡਲ 'ਚ, ਉਹ ਥੋੜਾ ਜਿਹਾ ਫਿੱਕਾ ਆਇਆ।
ਹਾਂ, ਫਿੱਕਾ ਆਇਆਗਾ।
ਹਾਂ
ਤੇ ਹੁਣ ਜਿਹੜਾ ਨਵੇਂ ਜਾਂ ਆਉਂਦਾ ਹੁਣ ਉਹ ਚੀਜ਼ ਹੈ ਨਾ।
ਹਾਂ, ਬਿਲ ਬਿਲਕੁਲ ਉਹੀ ਚੀਜ਼ ਹੈ।
ਦੇਖੋ ਮਿੱਤਰੋ, ਹਿੱਸੇ ਹੁੱਸੇ ਤੁਸੀਂ ਮੂੰਹ ਨਹੀਂ ਦਾ ਵਿੱਚ ਦੀ ਰੰਗ ਦੇ।
ਹੂੰ ਹੂੰ
ਤੇ ਬਾਕੀ ਇੰਜਨ ਉਂਜਨ ਦੀ ਸਫਾਈ ਚੈੱਕ ਕਰ ਸਕਦੇ ਹੋਗੇ। ਆ ਜਾ, ਹੋਰ ਜਾਣਕਾਰੀ ਦੱਸੀ ਚੱਲ ਨਾਲ ਹੁੰਦੇ।
ਹੂੰ
ਤੇ ਰਿੰਬਾਂ ਵਗੈਰਾ ਤੋਂ ਆ ਵੇਟ ਨਾਟ ਗਿਆਰਾਂ ਵਾਲੇ ਲਾਤੇ ਇਹਦੇ ਵਿੱਚ।
ਹਾਂ ਬਈ।
ਠੀਕ ਆ, ਰਿੰਬਾਂ ਵਗੈਰਾ ਤੋਂ ਪਤਾ ਹੀ ਨਹੀਂ ਲੱਗਦਾ ਮਗਰਾਟਾਂ ਤੋਂ ਯਾਰ, ਜਿਵੇਂ ਵੀ ਪੁਰਾਣਾ ਮਾਡਲ ਟਰੈਕਟਰ ਅੱਠ ਮਾਡਲ।
ਹੂੰ ਹਾਂ ਹਾਂ,
ਲਓ ਜੀ, ਚੈੱਕ ਕਰੋ ਮਿੱਤਰੋ ਸਾਈਨਿੰਗ ਰੰਗ ਦੀ।
ਮਤਲਬ A to Z ਇਹਦਾ ਉਹ ਕਰਤਾ ਕੰਮ ਵਰਕ।
ਸਾਰਾ A to Z ਕੰਮ ਸਾਰਾ ਸਾਰਾ ਜੋ ਵੀ ਆਪਾਂ ਜਿਵੇਂ ਕੋਈ ਕਿੱਲੀਆਂ ਆ ਜਾਂ ਕੋਈ ਬੋਲਟ ਆ, ਜਿਵੇਂ ਓਰੀਜਨਲ ਜੈਂਕ ਆਉਂਦੇ ਆ, ਸਾਰੇ ਉੱਦਾਂ ਪਾਉਣੇ ਆ, ਬਿਲਕੁਲ ਕੰਪਨੀ ਫਿਟਡ ਜਮਾਂ।
ਠੀਕ ਹੈ। ਇਹ ਇੰਜਨ, ਹਾਂ ਠੀਕ ਆ, ਹਾਂ ਉਵੇਂ ਜੋਕਰ ਕਰਤਾ, ਕੰਪਨੀ ਫਿਟਡ ਕਰਤਾ ਕਿਰਾਂ ਦਾ ਬਾਰੇ।
ਹਾਂ,
ਫਿਰ ਇਹਦਾ ਇੰਜਨ ਗੇਅਰ ਦਾ ਵੀ ਕੰਮ ਹੋਇਆ ਟਰੈਕਟਰ ਦਾ।
ਇਹਦਾ ਹੋਇਆ ਇੰਜਨ ਗੇਅਰ ਦਾ ਵੀ ਹੋਇਆ,
ਠੀਕ ਆ, ਇਹ ਵੀ ਆਪਣੇ ਕੋਲੋਂ ਹੀ ਹੋਇਆ ਇੱਥੋਂ ਹੀ।
ਇਹ ਵੀ ਆਪਣੇ ਕੋਲ ਹੀ ਹੋਇਆ।
ਠੀਕ ਆ ਮਿੱਤਰੋ, ਇਹ ਵੀ ਇੱਥੋਂ ਹੀ ਭਾਈ ਰੂਪੇ ਭਾਈ ਰੂਪ ਐਗਰੋ ਤੋਂ ਹੋਇਆ ਗਾ ਨਾ, ਤੇ ਨਾਟ ਗਿਆਰਾਂ ਦਾ ਜਿਵੇਂ ਕੰਮ ਹੁੰਦੇ ਆ।
ਹੂੰ
ਤੇ ਉਦੋਂ ਬਾਅਦ ਤੁਹਾਨੂੰ ਆਪਾਂ ਇਹ ਮਾਡਲ ਦੋ ਹਜ਼ਾਰ ਅੱਠ ਆ ਗਿਆ ਤੇ ਬਾਹਰ ਬਣ ਗਿਆ ਹੁਣ ਦੋ ਹਜ਼ਾਰ ਪੱਚੀ।
ਅੱਠ ਜੀ ਪੱਚੀ।
ਠੀਕ ਆ, ਤੇ ਉਸ ਤੋਂ ਬਾਅਦ ਇੱਧਰ ਫੋਰਡ ਆ ਗਿਆ ਛੱਤੀ ਸੌ ਮਿੱਤਰੋ, ਇਹਦੇ ਵੀ ਟਾਇਰ ਟੂਰ ਵੱਡੇ ਪਾਏ ਪਏ ਹਨਾ, ਇਹਦੇ ਵੀ ਪਾਇਦਾਨ ਵਗੈਰਾ ਲੱਗ ਗਿਆ ਹੈਗਾ।
ਹਾਂ ਹਾਂ, ਇਹਦੇ ਪਲੇਟਫਾਰਮ ਲੱਗਿਆ, ਬਾਕੀ ਸਪਿਨਰ ਸਪਿਨਰ ਇਹਦੇ ਪਵਾਏ ਆ।
ਓਕੇ ਠੀਕ ਆ, ਇਹਦੇ ਸਪਿਨ ਇਹ ਪਹਿਲਾਂ ਤਿਆਰ ਹੋ ਕੇ ਗਿਆ ਹੋਇਆ ਸੀਗਾ।
ਇਹ ਆਪਣੇ ਤੋਂ ਪਹਿਲਾਂ ਤਿਆਰ ਹੋ ਕੇ ਗਿਆ ਵਾ। ਹਾਂ, ਇਹਨੂੰ ਹੋ ਗਏ ਚਾਰ ਪੰਜ ਮਹੀਨੇ।
ਠੀਕ ਆ, ਇਹ ਕਿਹੜੇ ਪਿੰਡ ਦਾ ਟਰੈਕਟਰ ਹੈਗਾ?
ਇਹ ਧੂਲਕੋਟ ਦਾ, ਮੁਕਤਸਰ ਤੋਂ।
ਮੁਕਤਸਰ ਧੂਰਕੋਟ ਦੇ ਵਿੱਚ। ਤੇ ਆਪਾਂ ਗੱਲ ਕਰੀਏ ਇਧਰ ਮਹਿੰਦਰੇ ਦੀ, ਇਹ ਆਪਾਂ ਉਹਦੇ ਰੀਲ ਦੀ ਪਾਈ ਸੀ ਨਾ ਵੀ ਤੁਹਾਨੂੰ ਦਿਖਾਵਾਂਗੇ ਮਿੱਤਰੋ, ਹਜੇ ਤਿਆਰ ਹੋਈ ਜਾਂਦਾ ਸੀ ਮਿੱਤਰੋ, ਹੁਣ ਇਹ ਪ੍ਰੋਪਰ ਰੈਡੀ ਹੋ ਗਿਆ, ਪਰ ਪਤਾ ਨਹੀਂ ਲੱਗਦਾ ਨਾ ਜਿਵੇਂ ਕੰਪਨੀ ਚ ਆਇਆ ਹੁੰਦਾ ਉਵੇਂ ਚੁੱਕਰ ਆ।
ਹਾਂ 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 ਹੂੰ ਹਾਂ, ਇਹ ਜਿਵੇਂ ਪਾਵਰ ਹੋਇਆ ਪੰਜ ਸੌ ਪਚਵੰਜਾ ਦਾ ਇੰਜਨ ਹੈ ਇਹ 'ਚ, ਪਾਵਰ ਆਪ ਦੀ।
ਹਾਂ ਅੱਛਾ, ਪਾਵਰ ਵੀ ਆਪ ਹੀ ਕੀਤਾ ਤੇ। ਕਿਹੜਾ ਮਾਡਲ ਆ ਇਹ ਟਰੈਕਟਰ?
ਇਹ ਮਾਡਲ ਤਾਂ ਦੋ ਹਜ਼ਾਰ ਇੱਕ ਦੋ ਆ।
ਇੱਕ ਦੋ ਮਾਡਲ ਆ, ਪਰ ਲੱਗਦਾ ਨਹੀਂ ਹੈ ਨਾ, ਐਂ ਲੱਗਦਾ ਵੀ ਦੋ ਹਜ਼ਾਰ ਪੱਚੀ ਮਾਡਲ ਹੈਗਾ।
ਹੂੰ ਨਾ
ਤੇ ਮਿੱਤਰੋ ਪਲੇਟਫਾਰਮ ਦੀ ਸਹੂਲਤ ਵੀ ਦੇਤੀ ਇਹਦੇ ਵਿੱਚ, ਪੂਰਾ ਖੁੱਲਾ ਡੁੱਲਾ ਪਲੇਟਫਾਰਮ ਮਿਲ ਗਿਆ ਨਾ, ਤੇ ਰੰਗ ਇਹਦੇ ਉੱਤੇ ਵੀ ਟੂਕੇ ਹੈਗਾ।
ਹਾਂ ਬਿਲਕੁਲ, ਸਾਰਾ ਟੂਕੇ ਇਹਦੇ ਤੇ ਵੀ।
ਤੇ ਆਪਾਂ ਜੇ ਹੁਣ ਮੇਨ ਗੱਲ ਕਰੀਏ ਰੰਗ ਦੀ ਨਾ, ਕੋਈ ਵੀ ਟਰੈਕਟਰ ਇੱਥੋਂ ਭਾਈ ਰੂਪੇ ਐਗਰੋ ਤੋਂ ਕਰਵਾ ਸਕਦਾ ਨਾ ਕੋਈ ਵੀਰ ਜਿਹੜੀ ਮੈਂ ਕਰਵਾਉਣਾ।
ਹਾਂਜੀ ਬਾਈ, ਹਾਂਜੀ ਹਾਂ, ਆ ਕੇ ਵਿਜ਼ਿਟ ਕਰ ਸਕਦਾ ਆਪਣੇ ਕੋਲੇ।
ਠੀਕ ਆ, ਇੱਧਰ ਟਰਾਲੀਆਂ ਵੀ ਤਿਆਰ ਹੁੰਦੀਆਂ ਨੇ ਨਾ ਛੋਟੀਆਂ, ਇਹ ਵੀ ਮਿੱਤਰੋ ਜੇ ਕਿਸੇ ਨੇ ਲੈਣੀ ਹੁੰਦੀ ਇਹ ਵੀ ਮਿਲ ਜਾਂਦੀ ਆ, ਇਹ ਵੀ ਬਣਾਉਣੇ ਉੱਥੇ, ਇਹ ਵੀ ਮਿਲ ਜਾਇਆ ਕਰੂ।
ਹੂੰ ਇਹ ਵੀ ਇਹ ਵੀ ਦਵਾ ਦਿਆ ਕਰਾਂਗੇ। ਨਹੀਂ ਨਹੀਂ,
ਅੱਛਾ ਠੀਕ ਆ, ਇੱਧਰ ਭਰਾਵੋ ਨਾ ਪੜ੍ਹ ਹੀ ਲਿਓ ਹਨਾ, ਬਰਾਉਣ ਕੁੜੀ।
ਇਹ ਵੀ ਹੈ। ਹਾਂ, ਬਰਾਉਣ ਕੁੜੀ ਦੇ।
ਠੀਕ ਆ, ਉਧਰ ਕੰਟੈਕਟ ਹੋ ਗਿਆ।
ਹਾਂ
ਠੀਕ ਆ, ਲਓ ਜੀ ਪੰਜ ਸੌ ਪਝੱਤਰ, ਇਹ ਦੋ ਹਜ਼ਾਰ ਇੱਕ ਮਾਡਲ ਆ, ਪਰ ਲੱਗਦਾ ਨਹੀਂ ਟਰੈਕਟਰ ਵੀ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈਗਾ।
ਹਾਂ, ਕਈ ਲੋਕ ਨਾ ਆਪਾਂ ਨੂੰ ਪਹਿਲਾਂ ਇਹ ਕਹਿੰਦੇ ਸੀਗੇ ਵੀ ਯਾਰ ਤੁਸੀਂ ਸਾਰਾ ਕੰਮ ਤਾਂ ਕਰ ਲੈਂਦੇ ਆ, ਇਹ ਚੀਜ਼ ਦੀ ਕਮੀ ਸੀ ਆਪਣੇ 'ਚ, ਪੇਂਟ ਵਗੈਰਾ ਪਾਸੋਂ ਕਰਾਉਂਦੇ ਸੀਗੇ।
ਤੇ ਹਾਂ ਅੱਛਾ, ਇਹ ਚੀਜ਼ ਦੀ ਕਮੀ ਸੀ ਵੀ ਹਾਂ ਠੀਕ ਆ, ਮਕੈਨੀਕਲ ਕੰਮ ਤਾਂ A to Z ਸਾਰਾ ਹੀ ਹੁੰਦਾ ਸੀ।
ਹਾਂ, ਪ੍ਰੋਬਲਮ ਆ ਜਾਂਦੀ ਸੀਗੀ, ਕਿਉਂਕਿ ਜਿਹੜੇ ਬਾਹਰ ਬੂਰ ਗਏ ਟਰੈਕਟਰ, ਸਨੋ ਸਨਾਹ ਵਗੈਰਾ ਪੈਂਦੀ ਆ ਉੱਥੇ, ਫਿਰ ਰੰਗ ਦੀ ਕੋਈ ਆਈ ਆ ਪ੍ਰੋਬਲਮ ਆਈ ਆ, ਫਿਰ ਆਪ ਨੂੰ ਸ਼ੁਰੂ ਕਰਨਾ ਪਿਆ ਇਹ ਕੰਮ
ਠੀਕ ਆ, ਹਾਂ ਹਾਂ ਅੱਛਾ, ਪ੍ਰੋਬਲਮ ਆਈ ਆ। ਠੀਕ ਆ, ਫੇਰ ਆਪ ਨੂੰ ਇਹ ਕੰਮ ਅੱਕ ਕੇ ਸ਼ੁਰੂ ਕਰਨਾ ਪੈ ਗਿਆ।
ਕਰਨਾ ਪਿਆ
ਠੀਕ ਆ, ਮਤਲਬ ਕੰਪਲੀਟ ਆਉਣ ਲੱਗ ਗਈ ਸੀ।
ਹੁਣ। ਹਾਂ, ਆਪ ਨੂੰ ਹੁਣ ਹੁਣ ਆਪ ਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਇਹ 'ਤੇ ਲੱਗੀ ਆ, ਕਿੰਨੀ ਇਹਦੀ ਗਰੰਟੀ ਆ, ਕਿੰਨਾ ਟਾਈਮ ਇਹਦੀ ਮਨਿਆਦ ਆ।
ਠੀਕ ਆ, ਤੇ ਮਿੱਤਰੋ ਹੁਣ ਤੁਸੀਂ ਚੈੱਕ ਕਰਿਓ। ਹਾਂ ਕਿਹੜੀ ਨਾ, ਸਹੀ ਗੱਲ ਆ, ਹਾਂ ਮਨਿਆਦ ਆ ਗਈ, ਇਹ ਤਾਂ ਗੱਲ ਹੈਗੀ ਆ ਜ਼ਰੂਰ ਮਿੱਤਰੋ।
ਹੂੰ ਹਾਂ, ਇਹ ਸਪੈਸ਼ਲ ਵੀਡੀਓ ਅੱਜ ਆਪਣੀ ਪੇਂਟ ਲਈ ਆ।
ਬਾਕੀ ਪੇਂਟ ਲਈ ਵੀ ਆ, ਜੇ ਕਿਸੇ ਵੀਰ ਨੇ ਪੇਂਟ ਕਰਵਾਉਣਾ ਤਾਂ ਮੇਨ ਲੋਕੇਸ਼ਨ ਆ ਭਾਈ ਰੂਪੇ ਦੀ ਨਾ, ਰੂਪ ਐਗਰੋ ਤੇ ਤੁਸੀਂ ਇੱਥੋਂ ਹੁਣ ਕਹਿੰਦੇ ਪੇਂਟ ਵੀ ਹੋ ਜਾ ਕਰੂ।
ਹਾਂ, ਭਾਈ ਰੂਪੇ ਰੂਪ ਐਗਰੋ।
ਪਹਿਲਾਂ ਮੋਡੀਫਿਕੇਸ਼ਨ ਜੇ ਪਾਇਦਾਨ ਹੋ ਗਿਆ, ਸੋਹ ਵਗੈਰਾ ਦਾ ਨਾ, ਮਗਰਾਟਾਂ ਵਗੈਰਾ ਦਾ ਸਾਰਾ ਕੰਮ ਹੁੰਦਾ ਸੀ, ਤੇ ਹੁਣ ਰੰਗ ਵਗੈਰਾ ਦਾ, ਮਤਲਬ ਕਿ ਟਰੈਕਟਰ ਤੁਸੀਂ ਜਿਹੇ ਜਿਹੀ ਹਾਲਤ 'ਚ ਖੜਾ ਕੇ ਜਾਓਗੇ ਉਦੋਂ ਨਵੀਂ ਹਾਲਤ 'ਚ ਮਿਲੂ ਹਨਾ।
ਹੂੰ ਹਾਂ
ਜਿਵੇਂ ਉਧਰਲੀ ਸਾਈਡ ਤੇ ਜਿਵੇਂ ਕਬਾੜ ਹਾਲਤ 'ਚ ਖੜੇ ਨੇ ਕਈ ਟਰੈਕਟਰ ਦੇ, ਸੋਨਾਲੀਕਾ ਆਇਆ ਖੜਾ ਇੱਕ ਨਾ, ਉਹ ਫੋਰ ਬਾਈ ਫੋਰ ਦਾ ਨਿੱਕਾ ਜਿਹਾ ਉਹ ਵੀ ਤਿਆਰ ਕਰਨਾਗਾ।
ਹੂੰ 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 ਹਾਂ, ਉਹ ਵੀ, ਹਾਂ, ਉਹ ਵੀ ਪੇਂਟ ਹੋਣਾ।
ਠੀਕ ਆ। ਤੇ ਬਾਕੀ ਮਿੱਤਰੋ, ਕਿਸੇ ਵੀ ਵੀਰ ਨੇ ਉਨਾਹਠ ਗਿਆਰਾਂ ਕੋਈ ਵੀ ਟਰੈਕਟਰ ਮੋਡੀਫਿਕੇਸ਼ਨ ਕਰਵਾਉਣੀ ਆ ਤਾਂ ਬਾਈ ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਇਹਨਾਂ ਦਾ ਇੰਸਟਾਗ੍ਰਾਮ ਤੇ ਪੇਜ ਆ ਰੂਪਾ ਐਗਰੋ, ਭਾਈ ਰੂਪਾ ਦੇ ਨਾਂ ਤੇ ਇੰਸਟਾਗ੍ਰਾਮ ਦੇ ਉੱਤੇ ਆਈਡੀ ਆ, ਤੁਸੀਂ ਉੱਤੇ ਜਾ ਕੇ ਕੰਟੈਕਟ ਕਰ ਸਕਦੇ ਹੋ। ਬਾਕੀ ਤੁਸੀਂ ਇੱਥੇ ਆ ਕੇ ਪ੍ਰੋਪਰ ਫੇਰ ਪਤਾ ਲੱਗਦਾ ਨਾ ਚੀਜ਼ ਦਾ, ਅੱਖੀਂ ਦੇਖ ਕੇ।
ਹਾਂ ਹਾਂ ਹਾਂ
ਫੋਨ ਤੇ ਤਾਂ ਹਰੇਕ ਕਹਿੰਦਾ ਵੀ ਅਸੀਂ ਰੰਗ ਕਰਦੇ ਆਂ, ਕਰਦੇ ਆਂ, ਫਲਾਂ ਕਰਦੇ ਆ ਨਾ।
ਹਾਂ ਹਾਂ ਆ ਕੇ ਬੰਦਾ ਚੈੱਕ ਕਰੇ।
ਹਾਂ, ਤੇ ਇੱਥੇ ਆ ਕੇ ਪਤਾ ਲੱਗਦਾ ਵੀ ਕੀ ਕੁਆਲਿਟੀ ਹੈ ਰੰਗ ਦੀ, ਕੀ ਕੁਛ ਆ ਉਨਾਹਠ ਗਿਆਰਾਂ ਦਾ।
ਇਹ ਟਰੈਕਟਰ ਆਪਣੇ ਪਿੰਡ ਦਾ ਹੀ ਆ, ਆ ਕੇ ਬੰਦਾ ਚੈੱਕ ਕਰ ਸਕਦਾ ਭਾਈ ਰੂਪੇ।
ਠੀਕ ਆ, ਓਕੇ ਓਕੇ ਓਕੇ। ਆਹ ਟਰੈਕਟਰ ਅਰਜਨ, ਠੀਕ ਆ ਮਿੱਤਰੋ, ਪਰ ਲੱਗਦਾ ਨਹੀਂਗਾ ਅਰਜਨ ਵੀ ਪੇਂਟ ਹੋਇਆ ਉਹਨਾਂ।
ਹਾਂ, ਇਹ ਟਰੈਕਟਰ ਅਰਜਨ,
ਦੇਖੋ ਤੁਸੀਂ ਸਟਿੱਕਰ ਸਟੁੱਕਰ ਵੈਸੇ ਇਹ ਫਿਰ ਉਵੇਂ ਹੀ ਮਿਲ ਜਾਂਦਾ ਸਾਰਾ ਕੁਝ ਸਟਿੱਕਰ ਵਗੈਰਾ।
ਸਾਰਾ ਕੁਝ ਓਰੀਜਨਲ।
ਠੀਕ ਆ। ਲੈ ਬਾਕੀ ਮਿੱਤਰੋ, ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਕਿਵੇਂ ਲੱਗੀ ਟਰੈਕਟਰਾਂ ਦੀ ਲੁੱਕ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।